ਕੁੜੀਆਂ ਮਜਬੂਰੀ ਵਸ ਦੇਹ ਵਪਾਰ ਵਾਲੇ ਪਾਸੇ ਵੀ ਤੁਰ ਗਈਆਂ।
ਇਸ ਗੱਲ ਵਿੱਚ ਬਹੁਤ ਸੱਚਾਈ ਹੈ। ਕਿੰਨੀ ਡੂੰਘੀ ਇਹ ਪ੍ਰੋਬਲਮ ਜਾ ਚੁੱਕੀ ਹੈ। ਪੇਰੈਂਟਸ ਨੂੰ ਸਮਝ ਆਏ ਕਿ ਜਦੋਂ ਬੱਚਿਆਂ ਨੂੰ ਕੈਨੇਡਾ ਭੇਜਦੇ ਹਨ, ਬੱਚਿਆਂ ਨੂੰ ਸਮਝਾ ਕੇ ਭੇਜਣ ਕਿ ਉੱਥੇ ਤਕਲੀਫਾਂ ਹੋਣਗੀਆਂ, ਕੈਨੇਡਾ ਜਾ ਕੇ ਤੇ, ਤੇ ਤੇਰੀ ਮੌਜ ਹੀ ਮੌਜ ਹੋਏਗੀ। ਇਸ ਕਰਕੇ ਮੈਨੂੰ ਪੇਰੈਂਟਸ ਨਾਲ ਇੱਥੇ ਗੱਲ ਕਰਨੀ ਪੈ ਰਹੀ ਹੈ ਕਿ ਬੱਚਿਆਂ ਨੂੰ ਤਕਲੀਫਾਂ ਆ ਰਹੀਆਂ ਨੇ।
ਕੀ ਆਜ਼ਾਦ ਕਰਕੇ ਵੀ ਤੁਸੀਂ ਖੁਸ਼ ਨਹੀਂ ਹੁੰਦੇ ਕਿ ਆਹ ਕੁਝ ਵੀ ਹੋ ਸਕਦਾ ਬੱਚੀਆਂ ਨਾਲ ਉੱਥੇ ਕੈਨੇਡਾ 'ਚ?
ਇੱਕ ਲੜਕੀ ਉਸਨੇ ਦੱਸਿਆ ਸੀ ਕਿ ਕੋਈ ਨੱਬੇ ਪਰਸੈਂਟ ਇਨ ਕਲਾਸ ਦੇ ਜਿਹੜੇ ਬੱਚੇ ਹਨ ਉਹ ਇੰਟਰਨੈਸ਼ਨਲ ਸਟੂਡੈਂਟਸ ਹਨ, ਉਸ ਵਿੱਚੋਂ ਨੱਬੇ ਪਰਸੈਂਟ ਜੋ ਹਨ ਉਹ ਆਪਣੀ ਪੰਜਾਬੀ ਲੜਕੀਆਂ ਹਨ ਤੇ ਕਈ ਲੜਕੀਆਂ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਇਹ ਲੜਕੀਆਂ ਬੋਲਦੀਆਂ ਅਸੀਂ ਤੇ ਸ਼ਾਦੀ ਕਰਕੇ ਚਲੇ ਜਾਵਾਂਗੇ। ਤੇ ਜਦੋਂ ਇੱਥੇ ਲੜਕੇ ਲੜਕੇ ਨਾਲ ਸ਼ਾਦੀ ਕਰਦੀਆਂ ਹਨ, ਉਹ ਇੱਕ ਤਰ੍ਹਾਂ ਦਾ ਡੀਲ ਬਣਾਉਂਦੀਆਂ ਹਨ। ਉਹ ਬੋਲਦੀਆਂ ਤੁਸੀਂ ਮੇਰੇ ਕੈਨੇਡਾ ਜਾਣ ਦਾ ਟਿਕਟ ਤੇ ਮੇਰੇ ਉੱਥੇ ਦੇ ਖਰਚੇ ਤੁਸੀਂ ਪੇ ਕਰੋ ਤੇ ਮੈਂ ਤੁਹਾਡੇ ਬੇਟੇ ਨਾਲ ਸ਼ਾਦੀ ਕਰਦੀ ਹਾਂ। ਉਹ ਜਿਸ ਲੜਕੀਆਂ ਉੱਥੇ ਜਾ ਕੇ ਫਿਰ ਆਪਸ ਵਿੱਚ ਗੱਲਾਂ ਕਰਦੀਆਂ, ਉਹ ਬੋਲਦੀਆਂ ਜੇ ਅਸੀਂ ਲੜਕੇ ਨੂੰ ਇੱਥੇ ਬੁਲਾਇਆ, ਨਾਲ ਸੱਸ ਵੀ ਆ ਜਾਏਗੀ, ਸਹੁਰਾ ਵੀ, ਸੱਸ ਮੈਨੂੰ ਤੰਗ ਕਰੇਗੀ ਤੇ ਮੈਂ ਉਹਨਾਂ ਨੂੰ ਕਿਉਂ ਬੁਲਾਵਾਂ? ਤੇ ਉਹ ਫਿਰ ਉਹ ਕੰਟੈਕਟ ਪੂਰਾ ਛੋੜ ਦਿੰਦੀ ਹੈ। ਗਰੁੱਪ ਬਣਿਆ ਹੋਇਆ ਹੈ, ਗੈਂਗਸ ਬਣੇ ਹੋਏ ਉਹ ਲੜਕੀਆਂ, ਹਾਂ, ਜੋ ਕੁਛ ਤੁਸੀਂ ਬੋਲੋ।
ਇੱਕ ਮਾਫੀਆ ਕਹਿ ਸਕਦੇ ਹਾਂ।
ਉਹ ਫਿਰ ਲੜਕੀਆਂ ਇਹੋ ਜਿਹੇ ਵੀ ਕੰਮ ਕਰਦੀਆਂ ਹਨ। ਇਹ ਗਲਤ ਕੰਮ ਹੈ। ਬਦਲਾ ਲੈਣਾ ਸਾਡੇ ਮਾਸੀਆਂ ਨਾਲ, ਭੈਣਾਂ ਨਾਲ, ਮਾਵਾਂ ਨਾਲ ਵੀ ਇਸੇ ਤਰ੍ਹਾਂ ਹੋਇਆ ਸੀ ਤੇ ਅਸੀਂ ਬਦਲਾ ਲੈਣਾ ਤੇ ਅਸੀਂ ਸ਼ਾਦੀ ਕਰਾਏ, ਪਰ ਸਾਨੂੰ ਲੜਕੇ ਨਾਲ ਕੋਈ ਮਤਲਬ ਨਹੀਂ ਹੈ, ਮੈਂ ਤੇ ਕੈਨੇਡਾ ਆਉਣਾ ਸੀ, ਇਸ ਕਰਕੇ ਉਹਨਾਂ ਨੇ ਪੈਸਾ ਦੇ ਦਿੱਤਾ, ਮੈਂ ਆ ਗਈ ਕੈਨੇਡਾ।
ਗੁਰੂ ਘਰਾਂ ਕੋਲ ਬਹੁਤ ਜ਼ਿਆਦਾ ਫਾਈਨੈਂਸ ਹੈਗਾ। ਉਹਨਾਂ ਨੂੰ ਚਾਹੀਦਾ ਹੈਗਾ ਕਿ ਜਿਹੜੇ ਪੰਜਾਬੀ ਖਾਸ ਕਰਕੇ ਧੀਆਂ ਭੈਣਾਂ ਗਈਆਂ, ਉਹਨਾਂ ਵੱਲ ਧਿਆਨ ਦੇਣ।
ਤੁਹਾਨੂੰ ਜ਼ਿਆਦਾ ਟੇਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਕਿਉਂ ਹੈ? ਇਸ ਦੇ ਵਿੱਚ ਸਰਕਾਰ ਦੀ ਜਿਹੜੀ ਭੂਮਿਕਾ, ਰੋਲ ਹੈ, ਉਸ ਵੱਲ ਕਿਉਂ ਨਹੀਂ ਧਿਆਨ ਦੇ ਰਹੇ ਤੁਸੀਂ?
ਪੰਜਾਬ ਤੋਂ ਬਾਹਰ ਪੰਜਾਬ ਦੀ ਸਰਕਾਰ ਤੋਂ ਸੋਚਦੇ ਹੋ ਵੀ ਕੈਨੇਡਾ ਜਾ ਕੇ ਕੰਮ ਕਰੂਗੀ?
ਇੰਡੀਆ ਦੀ ਗਵਰਨਮੈਂਟ ਨਾਲ ਮਿਲ ਕੇ ਤਾਂ ਕਰ ਸਕਦੇ।
ਹਾਂ, ਇੰਡੀਆ ਵਾਲਿਆਂ ਕੋਲ ਹੋਰ ਬਥੇਰੇ ਮਸਲੇ ਆ, ਪੰਜਾਬੀਆਂ ਬਾਰੇ ਸੋਚਣਗੇ ਉਹ?
ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਬੜੀਆਂ ਸਮੱਸਿਆਵਾਂ ਨੇ, ਖਾਸ ਕਰਕੇ ਉਹਨਾਂ ਬੱਚਿਆਂ ਲਈ, ਧੀਆਂ ਲਈ ਜਿਹੜੀਆਂ ਪੰਜਾਬ ਤੋਂ ਇੱਧਰ ਨੂੰ ਪ੍ਰਵਾਸ ਕਰਕੇ ਪੜ੍ਹਨ ਦੇ ਲਈ ਜਾਂ ਹੋਰਨਾਂ ਖਾਤਰ ਮਜਬੂਰੀਆਂ 'ਚ ਜਾਂਦੇ ਨੇ। ਉੱਥੇ ਕੀ ਕੀ ਝੱਲਣਾ ਪੈਂਦਾ, ਇਸ ਦੇ ਬਾਬਤ ਐਨ ਜੀ ਓ ਚਲਾਉਣ ਵਾਲੇ ਸ਼੍ਰੀਮਤੀ ਸੁੰਦਰ ਸਿੰਘ ਜੀ ਸਾਡੇ ਨਾਲ ਨੇ, ਪੰਜਾਬ ਏਜੰਡਾ ਫੋਰਮ ਦੇ ਨੂੰ ਚਲਾਉਣ ਵਾਲੇ ਸੀਨੀਅਰ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੀ ਵੀ ਮੇਰੇ ਨਾਲ ਬੈਠੇ ਨੇ। ਇਹਨਾਂ ਦਾ ਉਪਰਾਲਾ ਕੀ ਹੈ, ਕੰਮ ਕੀ ਹੈ, ਬੱਚਿਆਂ ਨੂੰ ਬਚਾਉਣ ਦੀ ਖਾਤਰ ਇਹ ਲੜਾਈ ਕਿਵੇਂ ਉੱਥੇ ਲੜਦੇ ਨੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਕੈਨੇਡਾ ਦੀ ਧਰਤੀ ਇੱਥੇ ਬਹਿ ਕੇ ਜਦੋਂ ਸੁਪਨੇ ਦੇਖੇ ਜਾਂਦੇ ਆ ਬੱਚਿਆਂ ਵੱਲੋਂ, ਬੜੀ ਚਕਾਚੌਂਧ ਲੱਗਦੀ ਹੈ, ਉੱਥੇ ਜਾ ਕੇ ਸਥਿਤੀ ਜਿਹੜਾ ਇੱਥੇ ਸੁਪਨਾ ਵੇਖਦੇ ਆ ਬੜਾ ਸੌਖਾ ਲੱਗਦਾ ਜਾਂ ਬਹੁਤ ਸਾਰੀਆਂ ਕਠਿਨਾਈਆਂ ਵੀ ਹੈ?
ਉੱਥੇ ਸਖਤ ਕਠਿਨਾਈਆਂ ਹਨ। ਇੱਧਰੋਂ ਬੱਚੇ ਜਾਂਦੇ ਹਨ, ਗਲਤ ਇਨਫੋਰਮੇਸ਼ਨ ਲੈ ਕੇ ਜਾਂਦੇ ਹਨ। ਸਭ ਤੋਂ ਵੱਡੀ ਪ੍ਰੋਬਲਮ ਸਟੂਡੈਂਟਸ ਨੂੰ ਉੱਥੇ ਆਉਂਦੀ ਹੈ ਲੈਕ ਆਫ ਇਨਫੋਰਮੇਸ਼ਨ। ਓਕੇ, ਇੱਧਰੋਂ ਗਲਤ ਇਨਫੋਰਮੇਸ਼ਨ ਲੈ ਕੇ ਉਹ ਜਦੋਂ ਕੈਨੇਡਾ ਪਹੁੰਚਦੇ ਹਨ ਤੇ ਉਹ ਜਿਸ ਤਰ੍ਹਾਂ ਏਅਰਪੋਰਟ ਤੇ ਪਹੁੰਚਦੇ ਹਨ, ਅਚਾਨਕ ਉਹ ਇਕੱਲੇ ਹੁੰਦੇ ਹਨ, ਪੇਰੈਂਟਸ ਹੈ ਨਹੀਂ ਹਨ, ਰਿਸ਼ਤੇਦਾਰ ਕੋਈ ਹੈ ਨਹੀਂ ਹੈ, ਤੇ ਉਹ ਬੋਲਦੇ ਹਨ ਹੁਣ ਅਸੀਂ ਕੀ ਕਰੀਏ, ਸਾਨੂੰ ਅ, ਕਿਤਾਬਾਂ ਖਰੀਦਣੀਆਂ, ਸਕੂਲ ਜਾਣਾ ਹੈ, ਜੌਬ ਲੱਭਣੀ ਹੈ, ਤੇ ਅਸੀਂ ਰਹਾਂਗੇ ਕਿੱਥੇ? ਓਕੇ, ਕਿਉਂਕਿ ਉੱਥੇ ਸਰਦੀ ਰਹਿੰਦੀ ਹੈ ਮੋਸਟ ਆਫ the ਟਾਈਮ, ਤੇ ਉਹ ਘਬਰਾ ਜਾਂਦੇ ਨੇ ਬੱਚੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕੀ ਕੀਤਾ ਜਾਏ।
ਜੀ ਜੀ ਤਾਂ ਇੰਨੀਆਂ ਮੁਸ਼ਕਲਾਂ ਦੇ ਵਿੱਚ ਖਾਸ ਕਰਕੇ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ 'ਚ ਜ਼ਿਕਰ ਕੀਤਾ ਕਿ ਬੱਚਿਆਂ ਨੂੰ ਕੀ ਕੀ ਝੱਲਣਾ ਪੈਂਦਾ, ਕਈ ਤਰ੍ਹਾਂ ਦੀਆਂ ਪ੍ਰੋਬਲਮ ਨੇ, ਰਹਿਣ ਸਹਿਣ ਦੀ, ਰੋਟੀ ਪਾਣੀ ਦੀ, ਸਾਰਾ ਕੁਝ, ਇਹ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ।
ਹਾਂਜੀ, ਅ, ਇਹ ਦਿੱਕਤਾਂ ਆਉਂਦੀਆਂ, ਕੁਝ ਬੱਚਿਆਂ ਦੀ ਵੀ ਜ਼ਿੰਮੇਵਾਰੀਆਂ ਹਨ। ਜਦੋਂ ਉੱਥੇ ਰੈਂਟਲ ਪਲੇਸਿਸ ਮਿਲਦੇ ਹਨ, ਕਈ ਵਾਰ ਕੀ ਹੁੰਦਾ ਕਿ ਬੱਚੇ ਇਕੱਠੇ ਮਿਲ ਕੇ ਫਿਰ ਉਹ ਹੱਸਦੇ ਖੇਡਦੇ ਹਨ, ਗੰਦ ਪਾਉਂਦੇ ਹਨ, ਪ੍ਰਾਪਰਟੀ ਨੂੰ ਡਿਸਟਰੋਏ ਕਰ ਦਿੰਦੇ ਹਨ। ਜਿਹੜੇ ਲੈਂਡਲੋਰਡਸ ਹਨ, ਉਹ ਇਸ ਇਸ ਗੱਲ ਤੋਂ ਖੁਸ਼ ਨਹੀਂ ਹੁੰਦੇ, ਤਾਂ ਫਿਰ ਉਹ ਲੈਂਡਲੋਰਡ ਜਦ ਦੇਖਦੇ ਹਨ, ਨਿਊਜ਼ ਵਿੱਚ ਇਹ ਗੱਲ ਜਾਂਦੀ ਹੈ, ਤਾਂ ਫਿਰ ਉਹ ਸਟੂਡੈਂਟਸ ਨੂੰ ਰੈਂਟ ਨਹੀਂ ਦਿੰਦੇ ਹਨ।
ਫਿਰ ਸਾਊ ਵਿਦਿਆਰਥੀ ਵੀ ਮਾਰੇ ਜਾਂਦੇ ਆ ਉਹਨਾਂ ਦੇ ਚੱਕਰ 'ਚ। ਕੋਈ ਕੁਛ ਗਿਣਤੀ ਤਾਂ ਹੋਏਗੀ ਜਿਹੜੇ ਸੰਜੀਦਾ ਹੋ ਕੇ ਪੜ੍ਹਦੇ ਆ, ਉੱਥੇ ਵਧੀਆ ਕੰਮ ਕਰਦੇ ਆ।
ਹਾਂ, ਉਹਨਾਂ ਅ, ਕੀ ਹੁੰਦਾ ਹੈ ਕਿ ਅ, ਜਾਂ ਉਹ ਇੰਪ੍ਰੈਸ਼ਨ ਸਾਰਿਆਂ ਦੇ ਬਾਰੇ ਉਹੀ ਗਲਤ ਹੋ ਜਾਂਦੀ ਹੈ। ਜੋ ਸਟੂਡੈਂਟਸ ਹਨ, ਜ਼ਿਆਦਾਤਰ ਜਿਹੜੇ ਜਾਂਦੇ ਹਨ ਉੱਥੇ, ਉਹ ਬਹੁਤ ਸਿਆਣੇ ਹਨ, ਬੜੇ ਮਿਹਨਤੀ ਹਨ, ਬੜਾ ਅੱਛਾ ਲੱਗਦਾ ਉਹਨਾਂ ਨੂੰ। ਸਾਨੂੰ ਸਾਡੇ ਕੋਲ ਆਉਂਦੇ ਨੇ ਸਟੂਡੈਂਟ ਪਲੇਸਮੈਂਟਸ, ਤੇ ਉਹਨਾਂ ਨੂੰ ਦੇਖ ਕੇ ਇਮਾਨਦਾਰੀ ਨਾਲ ਜਿਹੜਾ ਕੰਮ ਕਰਦੇ ਹਨ, ਉਹ ਬੜਾ ਅੱਛਾ ਲੱਗਦਾ ਹੈ।
ਜੀ,
ਤੇ ਸਾਨੂੰ
ਤੁਹਾਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ ਉਸ ਧਰਤੀ ਤੇ, ਔਰ ਐਨ ਜੀ ਓ ਚਲਾਉਣ ਦੀ ਜ਼ਰੂਰਤ ਕਦੋਂ ਮਹਿਸੂਸ ਕੀਤੀ ਕਿ ਲੋੜ ਹੈ?
ਐਨ ਜੀ ਓ ਜਿਹੜੇ ਅ, ਹੈ, ਉਹ ਮੇਰੇ ਲੈਪ ਵਿੱਚ ਸੁੱਟਿਆ ਗਿਆ ਸੀ। ਮੈਂ ਸੇਵਾ ਭਾਵ ਮੇਰਾ ਬਚਪਨ ਤੋਂ ਹੀ ਰਿਹਾ। ਛੇ ਸਾਲ ਦੀ ਉਮਰ ਤੋਂ ਮੈਨੂੰ ਯਾਦ ਹੈ ਕਿ ਅ, ਉਹ ਮੈਂ ਲਗਾਤਾਰ ਕੰਮ ਕਰਦੀ ਰਹੀ ਹਾਂ ਤੇ ਕਾਰਪੋਰੇਸ਼ਨਸ ਵਿੱਚ ਕੰਮ ਕਰਦੀ ਸਾਂ, ਮਗਰ ਫਿਰ ਵੀ ਕਮਿਊਨਿਟੀ ਸੈਂਟਰ ਵਿੱਚ ਵਾਪਸ ਆ ਗਈ। ਤੇ ਅ, ਇਹ ਮੈਂ ਅ, ਮੈਂ ਬੋਲਦੀ ਹਾਂ ਕਿ ਮੈਂ ਸਾਰੀ ਉਮਰ ਕਰਦੀ ਰਹੀ ਹਾਂ, ਪਰ ਅਬਾਊਟ thirty three years, thirty four years। ਪਰ ਜਿਹੜੀ ਆਰਗੇਨਾਈਜੇਸ਼ਨ ਹੈ ਜਿੱਥੇ ਮੈਂ ਕੰਮ ਕਰ ਰਹੀ ਹਾਂ, ਇਹ ਇੱਥੇ ਮੈਂ ਦੋ ਹਜ਼ਾਰ ਪੰਜ ਵਿੱਚ ਆਈ ਸਾਂ, ਸੋ ਅਠਾਰਾਂ ਸਾਲ ਹੋ ਗਏ ਹਨ।
ਐਨ ਜੀ ਓ ਚਲਾਉਂਦੇ ਹੋਇਆਂ ਕੁਝ ਬੜੇ ਬੱਚਿਆਂ ਨੇ ਹੁਣ ਤੱਕ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ, ਕੋਈ ਐਸੀ ਕਹਾਣੀ ਹੈ ਜਿਹੜੀ ਝੰਜੋੜ ਕੇ ਰੱਖ ਦਿੰਦੀ ਹੈ, ਯਾਦ ਕਰਕੇ ਵੀ ਤੁਸੀਂ ਖੁਸ਼ ਨਹੀਂ ਹੁੰਦੇ ਕਿ ਆਹ ਕੁਝ ਵੀ ਹੋ ਸਕਦਾ ਬੱਚਿਆਂ ਨਾਲ ਉੱਥੇ ਕੈਨੇਡਾ 'ਚ?
ਅ, ਜਿਹੜੀਆਂ ਚੀਜ਼ਾਂ ਹੁਣ ਹੋ ਰਹੀਆਂ ਹਨ ਨਾ, ਇਹ ਅਨਇਮੈਜਿਨੇਬਲ ਹਨ। ਜਿਹੜੇ ਬੱਚਾ ਜਿਹੜੇ ਬੱਚੇ ਆ ਕੇ ਦੱਸਦੇ ਹਨ ਗੱਲਾਂ, ਉਹ ਟੋਟਲੀ ਅਨਇਮੈਜਿਨੇਬਲ ਹਨ। ਬੱਚੇ ਕੈਜੂਅਲੀ ਦੱਸਦੇ ਹਨ। ਇੱਕ ਲੜਕੀ, ਉਸਨੇ ਦੱਸਿਆ ਸੀ ਕਿ ਕੋਈ ਨੱਬੇ ਪਰਸੈਂਟ ਇਨ ਕਲਾਸ ਦੇ ਜਿਹੜੇ ਬੱਚੇ ਹਨ, ਉਹ ਇੰਟਰਨੈਸ਼ਨਲ ਸਟੂਡੈਂਟਸ ਹਨ। ਉਸ ਵਿੱਚੋਂ ਨੱਬੇ ਪਰਸੈਂਟ ਜੋ ਹਨ, ਉਹ ਆਪਣੀ ਪੰਜਾਬੀ ਲੜਕੀਆਂ ਹਨ। ਤੇ ਕਈ ਲੜਕੀਆਂ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਇਹ ਲੜਕੀਆਂ ਬੋਲਦੀਆਂ ਨੇ, ਅਸੀਂ ਤੇ ਸ਼ਾਦੀ ਕਰਕੇ ਚਲੇ ਜਾਵਾਂਗੇ। ਤੇ ਜਦੋਂ ਇੱਥੇ ਲੜਕੇ ਲੜਕੇ ਨਾਲ ਸ਼ਾਦੀ ਕਰਦੀਆਂ ਹਨ, ਉਹ ਇੱਕ ਤਰ੍ਹਾਂ ਦਾ ਡੀਲ ਬਣਾਉਂਦੀਆਂ ਹਨ। ਉਹ ਬੋਲਦੀਆਂ, ਤੁਸੀਂ ਮੇਰੇ ਕੈਨੇਡਾ ਜਾਣ ਦਾ ਟਿਕਟ ਤੇ ਮੇਰੇ ਉੱਥੇ ਦੇ ਖਰਚੇ ਤੁਸੀਂ ਪੇ ਕਰੋ ਤੇ ਮੈਂ ਤੁਹਾਡੇ ਬੇਟੇ ਨਾਲ ਸ਼ਾਦੀ ਕਰਦੀ ਹਾਂ। ਤੇ ਜਿਹੜੇ ਪੇਰੈਂਟ, ਲੜਕੀ ਦੇ ਪੇਰੈਂਟਸ ਹੁੰਦੇ ਨੇ, ਉਹ ਬੋਲਦੇ ਨੇ, ਉਹ ਖਾਬ ਲੈਂਦੇ ਨੇ ਕਿ ਇਹ ਤੇ ਚ- ਸ਼ਾਦੀ ਕਰਕੇ ਚਲੀ ਜਾਏਗੀ ਤੇ ਫਿਰ ਤਿੰਨ ਸਾਲ ਬਾਅਦ ਅਸੀਂ ਚਲੇ ਜਾਵਾਂਗੇ ਕੈਨੇਡਾ। ਤੇ ਉਹ ਲੜਕੀਆਂ ਉੱਥੇ ਜਾ ਕੇ ਫਿਰ ਆਪਸ ਵਿੱਚ ਗੱਲਾਂ ਕਰਦੀਆਂ। ਉਹ ਬੋਲਦੀਆਂ, ਜੇ ਅਸੀਂ ਲੜਕੇ ਨੂੰ ਇੱਥੇ ਬੁਲਾਇਆ, ਨਾਲ ਸੱਸ ਵੀ ਆ ਜਾਏਗੀ, ਸਹੁਰਾ ਵੀ, ਸੱਸ ਮੈਨੂੰ ਤੰਗ ਕਰੇਗੀ ਤੇ ਮੈਂ ਉਹਨਾਂ ਨੂੰ ਕਿਉਂ ਬੁਲਾਵਾਂ? ਤੇ ਉਹ ਫਿਰ ਉਹ ਕੰਟੈਕਟ ਪੂਰਾ ਛੋੜ ਦਿੰਦੀ ਹੈ। ਤੇ ਉਹ ਇਸ ਤਰ੍ਹਾਂ ਦੇ ਇੱਕ ਤਰ੍ਹਾਂ ਦਾ ਗਰੁੱਪ ਬਣਿਆ ਹੋਇਆ ਹੈ, ਗੈਂਗਸ ਬਣੇ ਹੋਏ ਉਹ ਲੜਕੀਆਂ।
ਹੂੰ ਇੱਕ ਮਾਫੀਆ ਕਹਿ ਸਕਦੇ ਹਾਂ।
ਹਾਂ, ਜੋ ਕੁਛ ਤੁਸੀਂ ਬੋਲੋ। ਉਹ ਫਿਰ ਲੜਕੀਆਂ ਇਹੋ ਜਿਹੇ ਵੀ ਕੰਮ ਕਰਦੀਆਂ ਹਨ। ਇਹ ਗਲਤ ਕੰਮ ਹੈ। ਤੇ ਉਹ ਬੋਲ ਉਹ ਇਹ ਬੋਲਦੀਆਂ ਕਿ ਸਾਡ ਅਸੀਂ ਬਦਲਾ ਲੈਣਾ, ਸਾਡੇ ਮਾਸੀਆਂ ਨਾਲ, ਭੈਣਾਂ ਨਾਲ, ਮਾਵਾਂ ਨਾਲ ਵੀ ਇਸੇ ਤਰ੍ਹਾਂ ਹੋਇਆ ਸੀ ਤੇ ਅਸੀਂ ਬਦਲਾ ਲੈਣਾ ਤੇ ਅਸੀਂ ਸ਼ਾਦੀ ਕਰਾਏ, ਪਰ ਸਾਨੂੰ ਲੜਕੇ ਨਾਲ ਕੋਈ ਮਤਲਬ ਨਹੀਂ ਹੈ, ਮੈਂ ਤੇ ਕੈਨੇਡਾ ਆਉਣਾ ਸੀ, ਇਸ ਕਰਕੇ ਉਹਨਾਂ ਨੇ ਪੈਸਾ ਦੇ ਦਿੱਤਾ, ਮੈਂ ਆ ਗਈ ਕੈਨੇਡਾ।
ਇਸ ਗੱਲ 'ਚ ਕਿੰਨੀ ਸੱਚਾਈ ਹੈ ਜਿਹੜੀ ਸਾਨੂੰ ਇੱਥੇ ਬੈਠਿਆਂ ਨੂੰ ਸੁਣਨ ਨੂੰ ਮਿਲਦੀ ਹੈ ਵੱਖ-ਵੱਖ ਮਾਧਿਅਮ ਜਰੀਏ ਕਿ ਕੁੜੀਆਂ ਮਜਬੂਰੀ ਵਸ ਦੇਹ ਵਪਾਰ ਵਾਲੇ ਪਾਸੇ ਵੀ ਤੁਰ ਗਈਆਂ, ਉੱਧਰ ਧੱਕੀਆਂ ਗਈਆਂ, ਮਜਬੂਰੀ 'ਚ ਜਿਹੜਾ ਨਿਕਲਣਾ ਵੀ ਚਾਹੁੰਦਾ ਨਿਕਲ ਨਹੀਂ ਪਾ ਰਿਹਾ, ਇਹ ਗੱਲ 'ਚ ਕਿੰਨੀ ਸੱਚਾਈ ਹੈ?
ਇਸ ਗੱਲ ਵਿੱਚ ਬਹੁਤ ਸੱਚਾਈ ਹੈ ਤੇ ਬੜੀ ਕੋਸ਼ਿਸ਼ ਕਰਦੇ ਪਏ ਹਾਂ ਕਿ ਪਤਾ ਚੱਲੇ ਕਿ ਕਿਤਨੇ ਕਿਤਨੀ ਡੂੰਘੀ ਇਹ ਪ੍ਰੋਬਲਮ ਜਾ ਚੁੱਕੀ ਹੈ, ਮਗਰ ਕਿਸੇ ਨੂੰ ਪਤਾ ਨਹੀਂ, ਨਾ ਪੁਲਿਸ ਨੂੰ ਪਤਾ ਹੈ, ਨਾ ਗਵਰਨਮੈਂਟ ਨੂੰ ਪਤਾ ਹੈ, ਨਾ ਕਿਸੇ ਸੋਰਸ ਨੂੰ ਪਤਾ ਹੈ ਕਿ ਇਹ ਪ੍ਰੋਬਲਮ ਕਿਤਨੀ ਡੂੰਘੀ ਜਾ ਚੁੱਕੀ ਹੈ। ਤੇ you know ਪਰ ਸਾਨੂੰ ਇਹ ਪਤਾ ਹੈ ਕਿ ਪ੍ਰੋਬਲਮ ਹੈ ਔਰ ਡੀਪ ਹੈ ਪ੍ਰੋਬਲਮ।
ਤੁਹਾਨੂੰ ਇਹ ਪ੍ਰੋਬਲਮ ਦੀ ਸੋਲਿਊਸ਼ਨ ਕਿੱਥੇ ਨਜ਼ਰ ਆ ਰਹੀ ਹੈ? ਇੰਡੀਆ 'ਚ ਆ ਕੇ ਬੋਲਣਾ ਕਿਉਂ ਪੈ ਰਿਹਾ ਅੱਜ?
ਇਸ ਕਰਕੇ ਬੋਲਣਾ ਪੈ ਰਿਹਾ ਕਿ ਤਾਂ ਕਿ ਪੇਰੈਂਟਸ ਨੂੰ ਸਮਝ ਆਏ ਕਿ ਜਦੋਂ ਬੱਚਿਆਂ ਨੂੰ ਕੈਨੇਡਾ ਭੇਜਦੇ ਹਨ, ਬੱਚਿਆਂ ਨੂੰ ਸਮਝਾ ਕੇ ਭੇਜਣ ਕਿ ਉੱਥੇ ਤਕਲੀਫਾਂ ਹੋਣਗੀਆਂ। ਇਹ ਬੱਚਿਆਂ ਨੂੰ ਗਲਤ ਇਨਫੋਰਮੇਸ਼ਨ ਨਹੀਂ ਮਿਲਣੀ ਚਾਹੀਦੀ ਕਿ ਕੈਨੇਡਾ ਜਾ ਕੇ ਤੇ ਤੇਰੀ ਮੌਜ ਹੀ ਮੌਜ ਹੋਏਗੀ ਤੇ ਤੂੰ you know ਤੇ ਝੱਟ ਸੈਟਲ ਕਰ ਜਾਏਂਗਾ। ਇਹ ਇਸ ਕਰਕੇ ਮੈਨੂੰ ਪੇਰੈਂਟਸ ਨਾਲ ਇੱਥੇ ਗੱਲ ਕਰਨੀ ਪੈ ਰਹੀ ਹੈ ਕਿ ਬੱਚਿਆਂ ਨੂੰ ਤਕਲੀਫਾਂ ਆ ਰਹੀਆਂ। ਮੈਂ ਇਹ ਨਹੀਂ ਬੋਲਦੀ ਕਿ ਹੰਡਰਡ ਪਰਸੈਂਟ ਬੱਚਿਆਂ ਨੂੰ ਤਕਲੀਫਾਂ ਆ ਰਹੀਆਂ, ਕਿਉਂਕਿ ਬੱਚੇ ਹਨ ਉੱਥੇ, ਬੜੇ ਜ਼ਿੰਮੇਵਾਰ ਬੱਚੇ ਵੀ ਹਨ, ਉਹ ਬੜੇ ਸਿਆਣੇ ਬੱਚੇ ਹਨ, ਮਗਰ ਕੁਝ ਬੱਚੇ ਹੈ ਜੋ ਘਬਰਾ ਕੇ ਗੁੰਮ ਹੋ ਚੁੱਕੇ ਹਨ, you know ਆਪਣੇ ਲਾਈਫ ਵਿੱਚ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਕੀਤਾ ਜਾਏ।
ਜੀ ਜੀ। ਆ ਤੱਗੜ ਸਾਹਿਬ, ਤੁਹਾਡੇ ਨਾਲ ਵੀ ਇਸੇ ਨਾਲ ਜੁੜੀ ਗੱਲ ਕਰਦੇ ਹਾਂ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਨੂੰ ਪਹਿਲੀ ਐਸੋਸੀਏਸ਼ਨ ਕਿਵੇਂ ਹੋਈ, ਤੁਹਾਡੀ ਐਸੋਸੀਏਟ ਕਿਵੇਂ ਹੋਏ ਇਹਨਾਂ ਨਾਲ?
ਮੈਂ ਅਗਸਤ 'ਚ ਗਿਆ ਸੀ ਜੀ ਕੈਨੇਡਾ ਵੀਹ ਕੁ ਦਿਨ ਲਈ, ਤੇ ਉੱਥੇ ਮੈਂ ਮੈਡਮ ਨੂੰ ਟੋਰਾਂਟੋ ਦੇ ਵਿੱਚ ਇੰਟਰਵਿਊ ਕੀਤਾ ਸੀ। ਮੈਨੂੰ ਪਤਾ ਲੱਗਿਆ ਸੀ ਵੀ ਅੱਛਾ ਕੰਮ ਕਰ ਰਹੇ ਆ ਆਪਣੇ ਪੰਜਾਬੀ ਮੁੰਡੇ ਕੁੜੀਆਂ ਜਿਹੜੇ ਜਾਂਦੇ ਉਹਨਾਂ ਲਈ।
ਜੀ
ਸੋ ਫਿਰ ਮੈਂ ਇਹਨਾਂ ਨੂੰ ਇੰਟਰਵਿਊ ਕੀਤਾ ਆਪਣੇ ਚੈਨਲ ਲਈ, ਅਸੀਂ ਐਪੀਸੋਡ ਕੀਤਾ, ਦੋ ਸੌ ਪਚਾਸੀ ਨੰਬਰ ਉਹਦਾ ਐਪੀਸੋਡ ਹੈ, ਤੁਸੀਂ ਦੇਖ ਸਕਦੇ ਹੋ ਚੈਨਲ ਤੇ।
ਜੀ
ਫਿਰ ਇਹਨਾਂ ਨੇ ਕਿਹਾ ਜੀ ਮੈਂ ਇੰਡੀਆ ਆਉਣਾ, ਤੇ ਫਿਰ ਇੰਡੀਆ ਆ ਗਏ ਤੇ ਮੈਂ ਉਹਨਾਂ ਨੂੰ ਆਖਿਆ ਸੀ ਜੀ ਅਸੀਂ ਤੁਹਾਡਾ ਸੰਪਰਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕਰਵਾਉਣਾ ਚਾਹਾਂਗੇ, ਕਿਉਂਕਿ ਉੱਥੇ ਗੁਰੂ ਘਰ ਬਹੁਤ ਨੇ ਤੇ ਗੁਰੂ ਘਰਾਂ ਕੋਲ ਬਹੁਤ ਜ਼ਿਆਦਾ ਫਾਈਨੈਂਸ ਹੈਗਾ ਤੇ ਉਹਨਾਂ ਦੀ ਜਿਹੜੀ ਰੁਚੀ ਹੈ, ਉਹਨਾਂ ਨੂੰ ਚਾਹੀਦਾ ਹੈਗਾ ਕਿ ਜਿਹੜੇ ਪੰਜਾਬੀ ਖਾਸ ਕਰਕੇ ਧੀਆਂ ਭੈਣਾਂ ਗਈਆਂ ਉਹਨਾਂ ਵੱਲ ਧਿਆਨ ਦੇਣ।
ਜੀ ਜੀ ਜੀ
ਤੇ ਹੁਣ ਅਸੀਂ ਅੱਜ ਜਿਵੇਂ ਮੈਡਮ ਆਏ, ਇਹਨਾਂ ਨਾਲ ਅਸੀਂ ਡਿਸਕਸ ਕਰ ਰਹੇ ਸੀ, ਅਸੀਂ ਪੰਜਾਬ ਏਜੰਡਾ ਫੋਰਮ ਇੱਕ ਆਰਗੇਨਾਈਜੇਸ਼ਨ ਬਣਾਈ ਹੈ, ਐਨ ਜੀ ਓ ਨਾਨ ਪੋਲੀਟੀਕਲ, ਉਹਦੇ ਨਾਲ ਅਸੀਂ ਰਾਬਤਾ ਕਰਾਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ, ਤੇ ਮੈਡਮ ਦੀ ਜਥੇਬੰਦੀ ਨਾਲ, ਤੇ ਅਸੀਂ ਇੱਕ ਮਾਧਿਅਮ ਬਣਾਂਗੇ, medium you know as facilitator of dialogue between madam's N G O and Akal Takht Sahib ਅ, ਜਿਹੜਾ ਹੈਗਾ।
ਇਸ ਨਾਲ ਜੁੜੀ ਇੱਕ ਆਖਰੀ ਗੱਲ ਸਿਰਫ, ਉਹ ਇੱਕ ਮਿੰਟ 'ਚ ਖਤਮ ਕਰਦੇ ਹਾਂ ਆਪਾਂ, ਉਹ ਇਹ ਹੈ ਕਿ ਤੁਹਾਨੂੰ ਜ਼ਿਆਦਾ ਟੇਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਕਿਉਂ ਹੈ? ਇਸ ਦੇ ਵਿੱਚ ਸਰਕਾਰ ਦੀ ਜਿਹੜੀ ਭੂਮਿਕਾ, ਰੋਲ ਹੈ, ਉਸ ਵੱਲ ਕਿਉਂ ਨਹੀਂ ਧਿਆਨ ਦੇ- ਦੇ ਰਹੇ ਤੁਸੀਂ?
ਦੇਖੋ, ਸ- ਇਹ ਇਸ਼ੂ ਇਦਾਂ ਦਾ ਹੈਗਾ ਜਿਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ। ਸਰਕਾਰ ਸਾਰਾ ਕੁਝ ਨਹੀਂ ਕਰ ਸਕਦੀ। ਪੰਜਾਬ ਤੋਂ ਬਾਹਰ, ਪੰਜਾਬ ਦੀ ਸਰਕਾਰ ਤੋਂ ਤੁਸੀਂ ਸੋਚਦੇ ਹੋ ਵੀ ਕੈਨੇਡਾ ਜਾ ਕੇ ਕੰਮ ਕਰੂਗੀ, ਇਹ ਪੋਸੀਬਲ ਨਹੀਂ।
ਇੰਡੀਆ ਦੀ ਗਵਰਨਮੈਂਟ ਨਾਲ ਮਿਲ ਕੇ ਤਾਂ ਕਰ ਸਕਦੇ।
ਇੰਡੀਆ ਵਾਲਿਆਂ ਕੋਲ ਹੋਰ ਬਥੇਰੇ ਮਸਲੇ ਆ, ਪੰਜਾਬੀਆਂ ਬਾਰੇ ਸੋਚਣਗੇ ਉਹ? ਕਿ ਛੋਟਾ ਜਿਹਾ ਸੂਜਾ ਸੂਬਾ ਸਾਡਾ ਪੰਜਾਬ ਹੈ, ਤੇਰਾਂ ਸੀਟਾਂ, ਉਹ ਵੱਡੇ ਸੂਬੇ ਪਏ ਆ, they have other interest to look after. ਸੋ ਸਾਡਾ ਜਿਹੜਾ ਮਕਸਦ ਹੈਗਾ ਉਹ ਇਹ ਹੈ ਕਿ ਸਾਡੇ ਅਕਾਲ ਤਖਤ ਸਾਹਿਬ ਦੀ ਜਿਹੜੀ ਪਦਵੀ ਹੈ ਬਹੁਤ ਸ਼ਕਤੀਸ਼ਾਲੀ ਹੈ, ਹਰ ਸਿੱਖ ਮੰਨਦਾ ਹੈ, ਬਹੁਤ ਗੁਰੂ ਘਰ ਨੇ। ਹੋਰ ਹੀ ਫਜ਼ੂਲ ਗੱਲਾਂ ਦੇ ਵਿੱਚ ਗੁਰੂ ਘਰਾਂ ਨੂੰ ਵਰਤਿਆ ਜਾ ਰਿਹਾ ਸਿਆਸੀ ਮਕਸਦ ਪਰਪਸਸ ਦੇ ਲਈ। ਹੋਰ ਮਤਲਬ ਕਿ ਜਿੱਥੇ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਸਮਝ ਗਏ ਹੋ ਕਿਸ ਕੰਮਾਂ ਲਈ ਗੁਰ- ਗੁਰੂ ਘਰਾਂ ਨੂੰ ਵਰਤਿਆ ਜਾ ਰਿਹਾ ਹੈ, ਕਬਜ਼ੇ ਕੀਤੇ ਜਾ ਰਹੇ ਉਹਨਾਂ ਤੇ, ਕਿੰਨਾ ਹੱਥਾਂ 'ਚ ਗੁਰੂ ਘਰ ਜਾ ਚੁੱਕੇ ਹੈ। ਤੇ ਜੇ ਉਹ ਚੰਗੇ ਪਾਸੇ ਕੁਝ ਪੈਸਾ ਲਾ ਦੇਣਗੇ, ਸਾਡੇ ਧੀਆਂ ਭੈਣਾਂ ਨੂੰ ਬਚਾ ਲੈਣਗੇ, ਤੇ ਗੁਰੂ ਮਹਾਰਾਜ ਉਹਨਾਂ ਤੇ ਮਿਹਰ ਕਰੇਗਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਉਹ ਸੱਜਣ ਜਿਨ੍ਹਾਂ ਨੇ ਇਸ ਗੱਲ ਤੇ ਪਹਿਲ ਕਦਮੀ ਕੀਤੀ ਹੈ, ਚਾਹੇ ਉਹ ਇੰਡੀਆ ਬੈਠੇ ਨੇ, ਬਾਹਰ ਦੀ ਫਿਕਰ ਵੀ ਕਰਦੇ ਨੇ, ਖਾਸ ਕਰਕੇ ਬੱਚਿਆਂ ਨੂੰ ਕਿਵੇਂ ਬਚਾਉਣਾ, ਇਸ ਦੇ ਲਈ ਉਪਰਾਲਾ ਵਿੱਢਿਆ ਇਹਨਾਂ ਨੇ। ਦੇਖਦੇ ਹਾਂ ਕਿ ਕਿੰਨੇ ਕਾਮਯਾਬ ਹੁੰਦੇ ਨੇ, ਪਰ ਲੋਕਾਂ ਨੂੰ ਵੀ ਇਸ ਦੇ ਨਾਲ ਸਹਿਯੋਗ ਦੇਣ ਦੀ ਲੋੜ ਹੈ ਤਾਂ ਕਿ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਪਾਈ ਜਾ ਸਕੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.